ਅੱਜ ਸਾਡੇ ਨਾਲ ਇੱਕ ਅਜਿਹਾ ਨੌਜਵਾਨ ਹੈ ਜਿਸ ਦੀ ਜ਼ਿੰਦਗੀ ਦੇ ਵਿੱਚ ਇੱਕ ਮੰਦਭਾਗਾ ਹਾਦਸਾ ਹੋਇਆ, ਉਸ ਤੋਂ ਬਾਅਦ ਵੀ ਹਨੇਰਿਆਂ ਨਾਲ ਲੜ ਕੇ ਰੌਸ਼ਨੀ ਦੀ ਅਤੇ ਖੁਸ਼ੀਆਂ ਭਰੀ ਜ਼ਿੰਦਗੀ ਜੀ ਰਿਹਾ ਹੈ। ਆਮ ਤੌਰ ਤੇ ਇਹ ਦੇਖਿਆ ਜਾਂਦਾ ਵੀ ਯੂਥ ਨਾਲ ਕੁਝ ਵੀ ਇਦਾਂ ਦਾ ਹੋ ਜਾਂਦਾ ਤਾਂ ਨਸ਼ਿਆਂ ਵੱਲ ਪੈ ਜਾਂਦੇ ਆ, ਆਪਣੀ ਜ਼ਿੰਦਗੀ ਖਤਮ ਕਰਨ ਵੱਲ ਪੈ ਜਾਂਦੇ। ਤੁਸੀਂ ਕਿਵੇਂ ਉਭਰੇ?
ਇਹ ਤਾਂ ਆਪਣੇ ਮਾਂ ਪਿਓ ਦੇ ਸਿਰ 'ਤੇ ਆ ਭਾਅ ਜੀ, ਜਿੱਦਾਂ ਉਹ ਧਿਆਨ ਰੱਖਦੇ ਤੁਹਾਡਾ ਜਾਂ ਕੋਈ ਫਰਕ ਨਹੀਂ ਕਰਦੇ ਇੱਦਾਂ, ਫਿਰ ਉਹਨਾਂ ਦੇ ਸਿਰ 'ਤੇ ਆ ਸਾਰਾ।
ਕਿਵੇਂ ਹੋਇਆ ਸੀ ਉਹ ਹਾਦਸਾ?
ਇਹ ਭਾਅ ਜੀ ਕਦੇ ਜਿੱਦਾਂ ਮਸ਼ੀਨ ਪੱਠੇ ਕੁਤਰਦੇ ਤੇ ਉਹਦੇ ਵਿੱਚ ਆ ਗਿਆ ਸੀਗਾ। ਜ਼ਿੰਦਗੀ ਜਿੱਦਾਂ ਅੱਗੇ ਨਾਲੋਂ ਔਖੀ ਥੋੜ੍ਹੀ ਜਿਹੀ, ਜਿੱਦਾਂ ਪਹਿਲਾਂ ਥੋੜ੍ਹਾ ਵਧੀਆ ਸੀਗਾ ਅਤੇ ਘਰਦਿਆਂ ਲਈ ਵੀ ਥੋੜ੍ਹਾ ਔਖਾ ਹੁਣ।
ਐਕਸਰਸਾਈਜ਼ ਕਰਦੇ ਹੋ, ਮਿਹਨਤ ਕਰਦੇ ਹੋ, ਨੌਕਰੀ ਤੇ ਜਾਂਦੇ ਹੋ, ਕੀ ਸੋਚ ਹੈ ਮਨ ਦੇ ਵਿੱਚ, ਕਿਵੇਂ ਦੀ ਖੁਸ਼ੀ ਭਰੀ ਜ਼ਿੰਦਗੀ ਜੀ ਰਹੇ ਹੋ?
ਸੋਚ ਬਸ ਇਹੀ ਆ, ਜਿੱਦਾਂ ਆਪਣੇ ਘਰਦਿਆਂ ਨੂੰ ਖੁਸ਼ ਰੱਖਣਾ, ਬਸ ਆਪਣੇ ਘਰ ਦਾ ਖਰਚਾ ਚੱਕੀ ਜਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC News ਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਗੱਲ ਕਰਾਂਗੇ ਮਨੁੱਖੀ ਜੀਵਨ ਦੀ। ਮਨੁੱਖੀ ਜੀਵਨ ਨੂੰ ਅਕਾਲ ਪੁਰਖ ਦੀ ਸਾਰਿਆਂ ਨਾਲੋਂ ਵੱਡੀ ਦਾਤ ਮੰਨਿਆ ਜਾਂਦਾ ਹੈ ਅਤੇ ਇਹਦੇ ਵਿੱਚ ਕੁਝ ਰੰਗ ਅਜਿਹੇ ਹਨ ਜਿਹੜੇ ਕਿ ਮਨੁੱਖੀ ਜੀਵਨ ਦੇ ਨਾਲ ਨਾਲ ਚੱਲਦੇ ਹਨ, ਜਿਵੇਂ ਖੁਸ਼ੀ, ਗਮ ਅਤੇ ਸੁੱਖ, ਦੁੱਖ। ਇਹ ਚਾਰ ਰੰਗ ਅਜਿਹੇ ਹਨ ਜਿਹੜੇ ਕਿ ਜ਼ਿੰਦਗੀ ਦੇ ਨਾਲ ਚੱਲਦੇ ਹਨ ਅਤੇ ਆਮ ਤੌਰ ਤੇ ਇਹ ਗੱਲ ਦੇਖੀ ਜਾਂਦੀ ਹੈ ਕਿ ਜੇਕਰ ਕਿਸੇ ਵਿਅਕਤੀ, ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਵਿੱਚ ਕੁਝ ਦੁੱਖ ਦੇ ਪਲ ਆ ਜਾਂਦੇ ਹਨ ਤਾਂ ਉਹ ਤੋਂ ਹਤਾਸ਼ ਹੋ ਜਾਂਦਾ ਹੈ ਅਤੇ ਹਨੇਰਿਆਂ ਦੀ ਜ਼ਿੰਦਗੀ ਜੀਣ ਲੱਗ ਪੈਂਦਾ ਹੈ, ਦਿਮਾਗੀ ਤੌਰ ਤੇ ਬਿਮਾਰੀਆਂ ਦੀ ਜ਼ਿੰਦਗੀ ਜੀਣ ਲੱਗ ਪੈਂਦਾ ਹੈ। ਕਈ ਵਾਰ ਤਾਂ ਅਜਿਹਾ ਵੀ ਦੇਖਿਆ ਜਾਂਦਾ ਹੈ ਕਿ ਨੌਜਵਾਨ ਅਜਿਹਾ ਫੈਸਲਾ ਲੈ ਲੈਂਦੇ ਹਨ ਕਿ ਆਪਣੀ ਜ਼ਿੰਦਗੀ ਤੱਕ ਖਤਮ ਕਰ ਦਿੰਦੇ ਹਨ। ਅੱਜ ਸਾਡੇ ਨਾਲ ਇੱਕ ਅਜਿਹਾ ਨੌਜਵਾਨ ਹੈ ਜਿਸ ਦੀ ਜ਼ਿੰਦਗੀ ਦੇ ਵਿੱਚ ਇੱਕ ਮੰਦਭਾਗਾ ਹਾਦਸਾ ਹੋਇਆ, ਉਸ ਤੋਂ ਬਾਅਦ ਵੀ ਹਨੇਰਿਆਂ ਨਾਲ ਲੜ ਕੇ ਰੌਸ਼ਨੀ ਦੀ ਅਤੇ ਖੁਸ਼ੀਆਂ ਭਰੀ ਜ਼ਿੰਦਗੀ ਜੀ ਰਿਹਾ ਹੈ। ਉਸ ਨੌਜਵਾਨ ਨਾਲ ਗੱਲ ਕਰਾਂਗੇ। ਅਮਨ, ਪਹਿਲਾਂ ਗੱਲ ਕਰਾਂਗੇ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਭਾਅ ਜੀ ਚੌਵੀ ਸਾਲ।
ਅਮਨ, ਇੱਕ ਹਾਦਸਾ ਹੋਇਆ ਜ਼ਿੰਦਗੀ ਦੇ ਵਿੱਚ, ਕਿੰਨੀ ਉਮਰ ਦੀ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੇਰੀ ਸੀਗੀ ਵੀਹ ਕੁ ਸਾਲ ਹੋਣੀ।
ਵੀਹ ਸਾਲ ਦੀ ਉਮਰ ਦੇ ਵਿੱਚ ਅਮਨ ਦਾ ਇੱਕ ਹਾਦਸਾ ਹੁੰਦਾ ਹੈ, ਹੱਥ ਕੱਟ ਹੋ ਜਾਂਦਾ ਹੈ। ਕਿਵੇਂ ਹੋਇਆ ਸੀ ਉਹ ਹਾਦਸਾ?
ਇਹ ਭਾਅ ਜੀ ਕਦੇ ਜਿੱਦਾਂ ਮਸ਼ੀਨ ਪੱਠੇ ਕੁਤਰਦੇ ਤੇ ਉਹਦੇ ਵਿੱਚ ਆ ਗਿਆ ਸੀਗਾ।
ਅੱਛਾ ਅਮਨ, ਹਾਦਸਾ ਹੋ ਗਿਆ, ਘਰ ਦਾ ਮਾਹੌਲ ਵੀ ਦੁਖਦਾਈ ਹੋ ਗਿਆ, ਇੱਕ ਹਨੇਰਿਆਂ ਭਰ ਭਰੀ ਜ਼ਿੰਦਗੀ ਹੋ ਗਈ।
ਹਾਂਜੀ।
ਉਸ ਤੋਂ ਉਦੋਂ ਕੀ ਹਾਲਾਤ ਸੀਗੇ ਤੁਹਾਡੀ ਜ਼ਿੰਦਗੀ ਦੇ?
ਉਦੋਂ ਭਾਅ ਜੀ ਇੱਦਾਂ ਹੀ ਬਸ ਠੀਕ ਠਾਕ ਹੀ ਸੀਗੇ, ਘਰਦੇ ਵੀ ਜਿੱਦਾਂ ਥੋੜ੍ਹੇ ਔਖੇ ਸੀਗੇ। ਹਾਂਜੀ।
ਅੱਜ ਵੀ ਗੱਲ ਕਰਦੇ ਕਰਦੇ ਭਾਵੁਕ ਹੋ ਰਹੇ ਹੋ ਉਸ ਦਿਨ ਨੂੰ ਯਾਦ ਕਰਕੇ, ਤਾਂ ਕਿਵੇਂ ਦੀ ਪਰੇਸ਼ਾਨੀ ਘਰ ਤੇ ਜਾਂ ਤੁਹਾਡੇ ਤੇ, ਕਿਵੇਂ ਦਾ ਜ਼ਿੰਦਗੀ ਕਿਵੇਂ ਦੀ ਲੱਗਣ ਲੱਗ ਪਈ ਸੀ?
ਜ਼ਿੰਦਗੀ ਜਿੱਦਾਂ ਅੱਗੇ ਨਾਲੋਂ ਔਖੀ ਥੋੜ੍ਹੀ ਜਿਹੀ, ਜਿੱਦਾਂ ਪਹਿਲਾਂ ਥੋੜ੍ਹਾ ਵਧੀਆ ਸੀਗਾ ਅਤੇ ਘਰਦਿਆਂ ਲਈ ਵੀ ਥੋੜ੍ਹਾ ਔਖਾ ਹੁਣ।
ਹੂੰ ਤਾਂ ਅਮਨ ਅਮਨ ਫਿਰ ਫਿਰ ਕੀ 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 ਵਿਚਾਰ ਅਜਿਹਾ ਮਨ ਚ ਆਇਆ ਜਾਂ ਘਰਦਿਆਂ ਵੱਲੋਂ ਕੀ ਸਪੋਰਟ ਕੀਤੀ ਗਈ ਵੀ ਇਹ ਹਨੇਰਿਆਂ ਦੀ ਜ਼ਿੰਦਗੀ ਚੋਂ? ਆਮ ਤੌਰ ਤੇ ਇਹ ਦੇਖਿਆ ਜਾਂਦਾ ਵੀ ਯੂਥ ਨਾਲ ਕੁਝ ਵੀ ਇਦਾਂ ਦਾ ਹੋ ਜਾਂਦਾ ਤਾਂ ਨਸ਼ਿਆਂ ਵੱਲ ਪੈ ਜਾਂਦੇ ਆ, ਆਪਣੀ ਜ਼ਿੰਦਗੀ ਖਤਮ ਕਰਨ ਵੱਲ ਪੈ ਜਾਂਦੇ ਜਾਂ ਦਿਮਾਗੀ ਤੌਰ ਤੇ ਬਿਮਾਰ ਹੋ ਜਾਂਦੇ, ਡਿਪਰੈਸ਼ਨ ਦੀਆਂ ਦਵਾਈਆਂ ਖਾਣੀਆਂ ਸ਼ੁਰੂ ਹੋ ਜਾਂਦੇ। ਤੁਸੀਂ ਕਿਵੇਂ ਉਭਰੇ?
ਇਹ ਤਾਂ ਆਪਣੇ ਮਾਂ ਪਿਓ ਦੇ ਸਿਰ 'ਤੇ ਆ ਭਾਅ ਜੀ, ਜਿੱਦਾਂ ਉਹ ਧਿਆਨ ਰੱਖਦੇ ਤੁਹਾਡਾ ਜਾਂ ਕੋਈ ਫਰਕ ਨਹੀਂ ਕਰਦੇ ਇੱਦਾਂ, ਫਿਰ ਉਹਨਾਂ ਦੇ ਸਿਰ 'ਤੇ ਆ ਸਾਰਾ।
ਅਸੀਂ ਬਾਰ-ਬਾਰ ਕਹਿ ਰਹੇ ਹਾਂ, ਅੱਜ ਵੀ ਉਹਨਾਂ ਦਿਨਾਂ ਨੂੰ ਯਾਦ ਕਰਕੇ ਭਾਵੁਕ ਹੋ ਰਹੇ ਹੋ। ਸੋ ਅਸੀਂ ਇਹ ਦੇਖ ਸਕਦੇ ਹਾਂ ਕਿ ਉਹ ਜ਼ਿੰਦਗੀ ਦੇ ਕਿੱਦਾਂ ਦੇ ਦੁਖਦਾਈ ਦਿਨ ਸੀਗੇ। ਅੱਜ ਉਹਨਾਂ ਦਿਨਾਂ 'ਚੋਂ ਉੱਭਰ ਕੇ ਬਾਹਰ ਆਏ ਹੋ, ਐਕਸਰਸਾਈਜ਼ ਕਰਦੇ ਹੋ, ਮਿਹਨਤ ਕਰਦੇ ਹੋ, ਨੌਕਰੀ ਤੇ ਜਾਂਦੇ ਹੋ। ਕੀ ਸੋਚ ਹੈ ਮਨ ਦੇ ਵਿੱਚ, ਕਿਵੇਂ ਦੀ ਖੁਸ਼ੀ ਭਰੀ ਜ਼ਿੰਦਗੀ ਜੀ ਰਹੇ ਹੋ?
ਸੋਚ ਬਸ ਇਹੀ ਆ, ਜਿੱਦਾਂ ਆਪਣੇ ਘਰਦਿਆਂ ਨੂੰ ਖੁਸ਼ ਰੱਖਣਾ, ਬਸ ਆਪਣੇ ਘਰ ਦਾ ਖਰਚਾ ਚੱਕੀ ਜਾਓ।
ਅਮਨ, ਆਪਾਂ ਨਾਲ ਹੀ ਤੁਹਾਡੇ ਕੋਲੋਂ ਉਸ ਯੂਥ ਨੂੰ ਜਾਂ ਉਹਨਾਂ ਵਿਅਕਤੀਆਂ ਨੂੰ ਇੱਕ ਮੈਸੇਜ ਦਵਾਉਣਾ ਚਾਹਾਂਗੇ ਜਿਹੜੇ ਕਿ ਕੁਝ ਵੀ ਹਾਦਸਾ ਹੋ ਜਾਂਦਾ, ਦੁੱਖ ਆ ਜਾਂਦਾ ਤਾਂ ਜ਼ਿੰਦਗੀ ਤੋਂ ਹਾਰ ਜਾਂਦੇ ਆ, ਜ਼ਿੰਦਗੀ ਤੋਂ ਹਾਰ ਮੰਨ ਲੈਂਦੇ ਆ, ਹਨੇਰਿਆਂ ਦੀ ਜ਼ਿੰਦਗੀ ਜੀਣ ਲੱਗ ਪੈਂਦੇ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਭਾਜੀ ਇਹੀ ਆ, ਤੁਸੀਂ ਆਪਣੇ ਮਾਂ ਪਿਓ ਦਾ ਧਿਆਨ ਰੱਖੋ, ਬਲਕਿ ਉਹਨਾਂ ਨੂੰ ਪਤਾ ਨਾ ਲੱਗੇ ਕਿ ਤੁਸੀਂ ਅੰਦਰੋਂ ਅੰਦਰ ਹੀ ਦੁਖੀ ਆ, ਬਸ।
ਸੋ ਬੜੀ ਭਾਵੁਕ ਹੋ ਕੇ ਅਮਨ ਨੇ ਸਾਡੇ ਨਾਲ ਆਪਣਾ ਉਹ ਜ਼ਿੰਦਗੀ ਦੇ ਪਲ ਸ਼ੇਅਰ ਕੀਤੇ ਆ। ਭਾਜੀ, ਤੁਹਾਡੇ ਜਿਮ ਦੇ ਵਿੱਚ ਅਮਨ ਆਉਂਦਾ ਹੈ ਔਰ ਮਿਹਨਤ ਕਰਦਾ ਆ, ਹਾਲਾਂਕਿ ਇੱਕ ਹੱਥ ਵੀ ਗਵਾ ਚੁੱਕਾ ਹੈ, ਪਰ ਕਿਤੇ ਵੀ ਆਪਾਂ ਜਦੋਂ ਉਹਨਾਂ ਮਿਹਨਤ ਲਾਉਂਦੇ ਆ ਜਾਂ ਐਕਸਰਸਾਈਜ਼ ਕਰਦੇ ਹਾਂ, ਕਦੀ ਵੀ ਆਪਾਂ ਅਮਨ ਨੂੰ ਅੱਜ ਪਹਿਲੀ ਵਾਰੀ ਭਾਵੁਕ ਦੇਖਿਆ, ਉਹ ਵੀ ਉਹ ਹਾਦਸਾ ਦੱਸਦੇ ਹੋਏ। ਤਾਂ ਤੁਸੀਂ ਇੱਦਾਂ ਦੇ ਨੌਜਵਾਨ ਜਦੋਂ ਤੁਹਾਡੇ ਕੋਲ ਆਉਂਦੇ, ਉਹਨਾਂ ਲਈ ਕੀ ਕਰਦੇ ਹੋ?
ਦੇਖੋ, ਸਭ ਤੋਂ ਵੱਡੀ ਤੇ ਪਹਿਲੀ ਗੱਲ ਇਹ ਹੈ ਵੀ ਜਦੋਂ ਇਹ ਬੱਚਾ ਜਿੰਮ 'ਚ ਆਇਆ ਨੌਜਵਾਨ, ਤੇ ਕਦੀ ਵੀ ਦੇਖਿਆ ਨਹੀਂ ਵੀ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਘਾਟ ਮਹਿਸੂਸ ਹੁੰਦੀ ਹੋਵੇ, ਔਰ ਉਸ ਦੇਖ ਕੇ ਬਹੁਤ ਚੰਗਾ ਲੱਗਾ। ਤੇ ਅਸੀਂ ਕਲੱਬ ਐਂਡ ਜਿੰਮ ਜਿਹੜਾ ਉਹ ਸਦਾ ਹੀ ਇਹੋ ਜਿਹੇ ਨੌਜਵਾਨ ਜਿਹੜੇ ਕੋਈ ਸਪੋਰਟਸ ਦਾ ਹੋਵੇ ਜਾਂ ਕੋਈ ਕੋਈ ਹੋਰ ਗੇਮ ਕਰਦਾ ਹੋਵੇ ਜਾਂ ਘਰੋਂ ਤਗੜਾ ਨਾ ਵੀ ਹੋਵੇ, ਤੇ ਜਿੰਮ ਜਿਹੜਾ ਪੂਰੀ ਸਪੋਰਟ ਕਰਦਾ, ਔਰ ਅਸੀਂ ਉਹਨੂੰ ਫ੍ਰੀ ਆਫ ਕਾਸਟ ਜਿਹੜੀ ਆ ਉਹ ਐਕਸਰਸਾਈਜ਼ ਲਾਉਣ ਦੀ ਇਜਾਜ਼ਤ ਦਿੰਦੇ ਹਾਂ, ਔਰ ਜੇ ਹੋ ਸਕੇ ਤਾਂ ਮਾਲੀ ਮਦਦ ਵੀ ਕਰਦੇ ਹਾਂ।
ਗੁਰਪ੍ਰੀਤ ਜੀ, ਲਗਾਤਾਰ ਆਪਾਂ ਦੇਖਦੇ ਹਾਂ ਤੁਸੀਂ ਸਮਾਜਿਕ ਗਤੀਵਿਧੀਆਂ ਦੇ ਵਿੱਚ ਜਾਂ ਲੋਕਾਂ ਜੇ ਕਿਤੇ ਲੋਕ ਭਲਾਈ ਦੀਆਂ ਗਤੀਵਿਧੀਆਂ 'ਚ ਅੱਗੇ ਰਹਿੰਦੇ ਹੋ। ਅੱਜ ਤੁਹਾਡੇ ਨਾਲ ਇੱਕ ਅਜਿਹਾ ਨੌਜਵਾਨ ਜਿਹੜਾ ਆ ਉਹ ਕਸਰਤ ਕਰਦਾ, ਜਿਹੜਾ ਜਿਹੜਾ ਕਿ ਇੱਕ ਹਾਦਸੇ ਦੇ ਵਿੱਚ, ਇੱਕ ਮੰਦਭਾਗੇ ਹਾਦਸੇ ਦੇ ਵਿੱਚ ਜਵਾਨ ਉਮਰ ਦੇ ਵਿੱਚ ਆਪਣਾ ਹੱਥ ਗਵਾ ਬੈਠਾ ਹੈ। ਤਾਂ ਕੀ ਇਹਦੇ ਤੋਂ ਕੀ ਮੈਸੇਜ ਲੈਂਦੇ ਹੋ ਔਰ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਡਿਪਰੈਸ਼ਨ ਚੱਲ ਜਾਂਦੇ ਆ, ਮਾੜਾ ਜਿਹਾ ਦੁੱਖ ਜ਼ਿੰਦਗੀ 'ਚ ਆਉਂਦਾ ਤਾਂ ਇਹ ਕਹਿੰਦੇ ਮਰ ਜਾਣਾ ਜੀ, ਦਵਾਈਆਂ ਖਾਣ ਲੱਗ ਪੈਂਦੇ ਆ?
ਸਾਨੂੰ ਇਸ ਮੁੰਡੇ ਨਾਲ ਦੇਖ ਕੇ ਮੋਟੀਵੇਸ਼ਨ ਮਿਲਦੀ, ਜਾਂ ਜਿਹੜੇ ਕੋਈ ਹੋਰ ਕਿਸੇ ਨਾਲ ਇੰਸੀਡੈਂਟ ਕੋਈ ਵੀ ਹੋਇਆ, ਉਹਨਾਂ ਨੂੰ ਇਹ ਡਿਪਰੈਸ਼ਨ 'ਚ ਨਹੀਂ ਜਾਣਾ ਚਾਹੀਦਾ, ਕਸਰਤ ਕਰਨੀ ਚਾਹੀਦੀ, ਆਪਣੇ ਕੰਮ ਨਾਲ ਧਿਆਨ ਦੇਣਾ ਚਾਹੀਦਾ, ਉੱਠਣਾ ਚਾਹੀਦਾ ਦੁਬਾਰਾ। ਇਹ ਕੁਦਰਤ ਦਾ ਹੈਗਾ, ਕਿਸੇ ਦਾ ਨਹੀਂ ਗਾ, ਇਹ ਕੁਦਰਤ ਵੱਲੋਂ ਹੁੰਦਾ ਜਦੋਂ ਵੀ ਹੁੰਦਾ।
ਹਾਂ, ਜ਼ਿੰਦਗੀ ਦੇ ਦੋ ਰੰਗ ਆ, ਸੁੱਖ ਦੁੱਖ, ਦੁੱਖ ਵੀ ਆਉਂਦੇ ਆ।
ਜੇ ਕੋਈ ਦੁੱਖ ਆਉਂਦਾ ਜ਼ਿੰਦਗੀ 'ਚੋਂ, ਦੁੱਖ 'ਚੋਂ ਉੱਭਰਨਾ ਚਾਹੀਦਾ। ਇਹ ਮੁੰਡਾ ਹੁਣ ਸਾਡੇ ਨਾਲ ਰੋਜ਼ ਐਕਸਰਸਾਈਜ਼ ਲਾਉਂਦਾ, ਬੜਾ ਖੁਸ਼ ਹੋ ਕੇ ਐਕਸਰਸਾਈਜ਼ ਲਾਉਂਦਾ, ਕਦੀ ਮਹਿਸੂਸ ਨਹੀਂ ਹੋਇਆ ਵੀ ਇਹਨਾਂ ਇੰਸੀਡੈਂਟ ਆ ਜਾਂ ਇਹਦਾ ਇੱਕ ਗੁੱਟ ਹੈ ਨਹੀਂਗਾ, ਪਰ ਇਹ ਪੂਰੀ ਐਕਸਰਸਾਈਜ਼ ਲਾਉਂਦਾ। ਇਸ ਕਰਕੇ ਨੌਜਵਾਨ ਪੀੜ੍ਹੀ ਜਿਹੜੀ ਕਿਸੇ ਨਾਲ ਵੀ ਕੋਈ ਇਸ ਦਾ ਦੁੱਖ ਸੁੱਖ ਹੋਇਆ ਆ, ਉਹਨੂੰ ਉਸ ਦੁੱਖ ਸੁੱਖ ਨੂੰ ਛੱਡ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਚਾਹੀਦੀ।
ਸੋ ਅਮਨਦੀਪ ਦੀ ਜ਼ਿੰਦਗੀ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ, ਹਨੇਰਿਆਂ ਦੀ ਜ਼ਿੰਦਗੀ ਸ਼ੁਰੂ ਹੁੰਦੀ ਹੈ। ਉਸ ਹਨੇਰਿਆਂ ਨਾਲ ਲੜ ਕੇ ਇੱਕ ਖੁਸ਼ੀ ਦੀ ਜ਼ਿੰਦਗੀ ਜੀਂਦਾ ਹੈ, ਇੱਕ ਸਵੇਰ ਦੀ ਜ਼ਿੰਦਗੀ ਜੀਂਦਾ ਹੈ। ਸੋ ਇਹ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਸਾਡਾ ਮੋਟਿਵ ਇਹੀ ਹੈ ਕਿ ਉਹ ਯੂਥ, ਉਹ ਨੌਜਵਾਨ ਜਾਂ ਉਹ ਵਿਅਕਤੀ ਜਿਹੜੇ ਕਿ ਆਪਣੀ ਜ਼ਿੰਦਗੀ ਦੇ ਕੁਝ ਦੁੱਖ ਦੇ ਪਲਾਂ ਦੇ ਵਿੱਚ ਹਤਾਸ਼ ਹੋ ਜਾਂਦੇ ਹਨ, ਬਿਮਾਰ ਹੋ ਜਾਂਦੇ ਹਨ ਜਾਂ ਇਹ ਸੋਚ ਲੈਂਦੇ ਹਨ ਕਿ ਜ਼ਿੰਦਗੀ ਨੂੰ ਖਤਮ ਕਰ ਦੇ, ਅਮਨ ਉਹਨਾਂ ਲਈ ਇੱਕ ਉਦਾਹਰਨ ਬਣ ਕੇ ਸਾਹਮਣੇ ਆਇਆ ਹੈ, ਜਿਸ ਤੋਂ ਸਿੱਖ ਲਈ ਜਾ ਸਕਦੀ ਹੈ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਹਾਦਸਾ ਵੀ ਹੋ ਜਾਂਦਾ ਹੈ ਤਾਂ ਉਸ ਤੋਂ ਉੱਭਰ ਕੇ ਵਧੀਆ ਜ਼ਿੰਦਗੀ ਜੀ ਸਕਦੀ ਹੈ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.